ਬੀਬੀ ਭਾਜੀ ਨੇ ਰੋਂਦਿਆਂ ਨੇ ਇਹ ਗੱਲ ਕਹੀ ਸੀ, ਕਹਿੰਦੇ ਯਾਰ ਹੁਣ ਕਿੱਦਾਂ ਰੋਕਾਂ ਜਾਂਦੇ ਸੀ। ਨਹੀਂ ਯਾਰ,
ਮੈਨੂੰ ਤਾਂ ਕਦੇ ਕਦੇ ਐਂ ਲੱਗਦਾ ਹੁੰਦਾ ਨਾ ਵੀ ਭਾਜੀ ਨੇ ਅਲਮਾਰੀ ਭਰੀ ਪਈ ਆ, ਉਹ ਕਹਿੰਦਾ ਕਿ ਗਾਣਾ ਕਰਨਾ, ਕਹਿੰਦਾ ਆਹ ਸਾਈਡ ਵਾਲੀ ਆ ਸਾਰੇ।
ਓਏ ਕਿਉਂ ਕੀਤਾ ਧੋਖਾ, ਇਹ ਜਵਾਬ ਸਾਨੂੰ ਚਾਹੀਦਾ।
ਜੇ ਛੱਡ ਜਾਵੇ ਸਹੇਲੀ ਪਿੱਛੋਂ ਫੋਨ ਨਹੀਂ ਲਾਈਦਾ।
ਸਟੇਜ ਤੇ ਚਪੇੜ ਮਾਰ ਦਿੰਦੇ ਸੀ ਉਹ। ਸੱਚੀ ਗੱਲ, ਕੁਛ ਨਹੀਂ ਸੀ ਵੇਖਦੇ ਵੀ ਆ ਬੰਦਾ ਕਿੰਨੀ ਦੁਨੀਆ, ਕੌਣ ਕੀ ਆ, ਗਲਤ ਵਜ੍ਹਾ। ਕੱਚੇ ਰਾਹ ਸੀ ਨਹਿਰ ਦੇ ਕੋਲ ਟਿਕਾਣਾ ਮਿੱਤਰਾਂ ਦਾ, ਬੰਦ ਹੋ ਗਿਆ ਜਿਹੜੇ ਪਿੰਡ ਹੁਣ ਜਾਣਾ ਮਿੱਤਰਾਂ ਦਾ।
ਜਾਣਾ ਮਿੱਤਰਾਂ ਦਾ ਬਾਕੀ।
ਉਹ ਕਿੰਜ ਰੋਕਾਂ, ਕਿੰਜ ਰੋਕਾਂ ਅੱਗੇ ਖੜ ਕੇ ਜਾਂਦੇ ਸੱਜਣਾ ਨੂੰ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ। ਓਏ ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ, ਉਹ ਜਾਂਦੇ ਸੱਜਣਾ ਨੂੰ।
ਅੱਗੇ ਵੀ, ਅੱਗੇ ਵੀ, ਅੱਗੇ ਵੀ ਆਉਣ ਦਿਓ, ਪਹਿਲਾਂ ਹੀ ਕਹਤਾ।
ਗਲੀ ਵਿੱਚੋਂ ਤਾਂ ਹੱਸ ਕੇ ਵਿਦਿਆ ਕਰ ਦਿੱਤੇ, ਗਲੀ ਵਿੱਚੋਂ ਤਾਂ ਹੱਸ ਕੇ ਵਿਦਿਆ ਕਰ ਦਿੱਤੇ, ਗਲੀ ਵਿੱਚੋਂ ਤਾਂ ਹੱਸ ਕੇ ਵਿਦਿਆ ਕਰ ਦਿੱਤੇ। ਉਹ ਪਰ ਰੋਇਆ, ਹੋ ਪਰ ਰੋਇਆ ਅੰਦਰ ਵੜ ਕੇ ਜਾਂਦੇ ਸੱਜਣਾ ਨੂੰ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ, ਉਹ ਜਾਂਦੇ ਸੱਜਣਾ ਨੂੰ।
ਕਿਆ ਬਾਤ ਹੈ, ਕਿਆ ਬਾਤ ਹੈ। ਐਂ ਲੱਗਦਾ ਵੀ ਜਿਵੇਂ ਤੁਸੀਂ ਕੋਲੇ ਖੜੇ ਜਦੋਂ ਲੜੀ ਜਾਂਦੇ ਸੀ।
Thank you ਭਾਜੀ। <laughs> ਨਹੀਂ, ਸ਼ਾਇਦ ਪਤਾ ਨਹੀਂ ਇਹ ਫੀਲ ਸਾਰਿਆਂ ਨੂੰ ਲੱਗਦਾ ਹੋਊਗਾ ਵੀ ਹਨਾ, ਇਸੇ ਕਰਕੇ ਉਹ ਪ੍ਰਵਾਨ ਕਰਦੇ ਆ ਹਨਾ, ਕਿਉਂਕਿ ਗਾਣੇ 'ਚ ਜਦੋਂ ਤੱਕ ਫੀਲ ਨਹੀਂ, ਜਦੋਂ ਤੱਕ ਗਾਣਾ ਤੁਹਾਨੂੰ ਆਪਣਾ ਨਹੀਂ ਲੱਗਦਾ, ਉਦੋਂ ਤੱਕ ਨਹੀਂ ਕੋਈ ਵੀ ਪਸੰਦ ਕਰਦਾ, ਉਦੋਂ ਤੱਕ ਨਿਭਦਾ ਵੀ
ਹੂੰ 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 ਨਿਭਦਾ ਵੀ ਨਹੀਂ। ਤੁਹਾਡੇ ਲਈ ਵਿਛੋੜਾ ਕੀ ਹੈ ਫਿਰ? ਜਿਵੇਂ ਗੀਤਾਂ ਵਾਲਾ ਵਿਛੋੜਾ, ਤੁਸੀਂ ਵਿਛੋੜੇ ਨੂੰ ਕੀ ਸਮਝਦੇ ਹੋ?
ਨਹੀਂ। ਮੇਰੇ ਲਈ ਵੀ ਸੇਮ ਹੀ ਆ, ਕਿਉਂਕਿ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੇਰੇ ਲਈ ਜਦੋਂ ਕੋਈ ਸੈਡ ਗਾਣਾ ਆਉਂਦਾ, ਮੈਂ ਉਹਨੂੰ ਆਪਣੇ ਤੇ ਲਾ ਕੇ ਫੀਲ ਕਰਕੇ ਫਿਰ ਗਾਉਣਾ।
ਅੱਛਾ।
ਮੈਨੂੰ ਲੱਗਦਾ ਵੀ ਜੇ ਜਿਹੜੀ ਆਹ ਕਹਾਣੀ ਆ, ਜੇ ਮੰਨ ਲਓ ਮੇਰੇ ਨਾਲ ਹੀ ਹੋਈ ਹੁੰਦੀ ਤੇ ਫਿਰ ਮੇਰਾ ਕੀ ਰਿਐਕਟ ਹੋਣਾ ਸੀ, ਮੈਂ ਕੀ ਕਰ ਸਕਦਾ ਸੀ।
ਨਹੀਂ, ਛੱਡ ਕੇ ਗਏ ਕਿਸੇ ਦਾ ਦੁੱਖ ਹੈਗਾ ਜ਼ਿੰਦਗੀ 'ਚ?
ਦੇਖੋ, ਇਹ ਵਿਛੋੜਾ ਤਾਂ ਜਿਹੜਾ ਨਾ ਅਸਲ 'ਚ ਕੀ ਆ, ਵਿਰਾਗ ਆ।
ਹੂੰ
ਵਿਰਾਗ ਇਹ ਜ਼ਰੂਰੀ ਨਹੀਂ ਵੀ ਕੋਈ ਤੁਹਾਨੂੰ ਛੱਡ ਕੇ ਗਿਆ ਉਹਦਾ ਹੀ ਵਿਰਾਗ ਹੁੰਦਾ।
ਹੂੰ
ਤੁਸੀਂ ਸਮਝਦੇ ਆ ਕਿਸੇ ਚੀਜ਼ ਨੂੰ, ਕਦੀ ਤੁਸੀਂ ਬਹੁਤ ਸੰਜੀਦਾ ਮਨ ਨਾਲ ਗੁਰਬਾਣੀ ਸੁਣਦੇ ਹੋ, ਉੱਥੇ ਵਿਰਾਗ ਪੈਦਾ ਹੋ ਜਾਂਦਾ।
ਹੂੰ ਹੂੰ ਹੂੰ
ਜਦੋਂ ਕਦੀ ਕੋਈ ਸੱਚੀ ਸੁਰ ਤੁਹਾਡੇ ਐਦਾਂ ਸੁਣਨ ਨੂੰ ਮਿਲ ਜਾਂਦੀ ਆ, ਉੱਥੇ ਵਿਰਾਗ ਪੈਦਾ ਹੁੰਦਾ।
ਹੂੰ ਬਿਲਕੁਲ।
ਇਕੱਲਾ ਵਿਛੋੜੇ ਨਾਲ ਵਿਰਾਗ ਨਹੀਂ ਹੈਗਾ, ਹੈ ਨਾ?
ਹੂੰ
ਰੋਣਾ ਇਕੱਲਾ ਵਿਛੋੜਾ ਹੀ ਨਹੀਂ ਹੈਗਾ। ਹਾਂ, ਉਹ ਇੱਕ ਅਲੱਗ ਚੀਜ਼ ਆ ਵੀ ਹਾਂ ਕੋਈ ਸਾਨੂੰ ਛੱਡ ਕੇ ਚਲਾ ਗਿਆ, ਜੁਦਾ ਹੋ ਗਿਆ, ਪਤਾ ਲੱਗ ਗਿਆ ਵੀ ਇਹਨੇ ਜ਼ਿੰਦਗੀ 'ਚ ਦੁਬਾਰਾ ਮਿਲਣਾ ਨਹੀਂ।
ਹੂੰ
ਹੁਣ ਮੈਂ ਜਾਂਦੇ ਸੱਜਣਾ ਦੀ ਗੱਲ ਕਰਾਂ, ਇਹ ਸਾਡੇ ਗਾਣਾ ਸਾਡੇ ਆਪਣੇ ਆਪ ਤੇ ਹੋ ਗਿਆ ਸੀ ਲਾਗੂ, ਕਿਉਂਕਿ ਦੇਬੀ ਭਾਈ ਦਾ ਡਰਾਈਵਰ ਹੁੰਦਾ ਸੀ ਮੁੰਡਾ ਸੰਜੀਵ।
ਨਹੀਂ, ਬਿਲਕੁਲ। ਹੂੰ ਅੱਛਾ।
ਜਦੋਂ ਮੈਂ ਟੇਪ ਇਹ ਕੀਤੀ, ਅਸੀਂ CD ਬਣਾ ਕੇ ਕਾਰ ਚਲਾਈ, ਤੇ ਆਈ ਨਹੀਂ ਸੀ ਹਲੇ, ਅਨਮਿਕਸ ਸਾਰਾ।
ਹੂੰ
ਤੇ ਉਹਨੇ ਦਿੱਲੀ ਨੂੰ ਜਾਣਾ ਸੀ ਲਾਲੀ ਭਾਜੀ ਨੂੰ ਛੱਡਣ, ਲਾਲੀ ਅਟਵਾਲ ਨੂੰ। ਉਹ ਛੱਡ ਕੇ ਵਾਪਸ ਆ ਰਿਹਾ, ਮੈਨੂੰ ਫੋਨ ਆ ਰਿਹਾ, ਭਾਜੀ ਗਾਣਾ ਸੁਪਰ ਹਿੱਟ ਆ ਬਾਬਾ ਜੀ, ਆਹ ਗਾਣਾ ਨੇਰੀ ਐਦਾਂ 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 ਐਦਾਂ।
ਹੂੰ ਹੂੰ
ਮੈਂ ਕਿਹਾ ਤੂੰ ਆ ਜਾ ਹਨਾ ਸੰਦੀਪ, ਕੋਈ ਨਹੀਂ ਅਸੀਂ ਕਰਦੇ ਹਾਂ।
ਹੂੰ
ਤੇ ਉਹ ਜਦੋਂ ਵਾਪਸ ਆਇਆ ਤਾਂ ਇੱਕ ਥਾਂ ਭਾਜੀ ਨੇ ਮੱਥਾ ਟੇਕਣ ਜਾਣਾ ਸੀ ਜਿਆਨ ਪਿੰਡ, ਤੇ ਉਹ ਮੈਨੂੰ ਕਹਿੰਦਾ ਤੁਸੀਂ ਨਾ ਜਾਇਓ ਭਾਜੀ, ਮੈਨੂੰ ਫੋਨ ਆ ਗਿਆ ਵੀ ਬਾਬਿਆਂ ਨੇ ਜਾਣਾ, ਵੀ ਮੈਂ ਆਉਣਾ, ਵੀ ਮੈਂ ਜਾਣਾ।
ਹੂੰ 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 ਹੂੰ।
ਮੈਂ ਕਿਹਾ ਆ ਜਾ। ਉਹ ਆਇਆ, ਨਾਲ ਗਿਆ, ਮੱਥਾ ਟੇਕਣ ਗਏ, ਜਗ੍ਹਾ ਤੇ ਮੱਥਾ ਟੇਕਿਆ, ਮੂਹਰੇ ਭਾਜੀ ਪਿੱਛੇ ਉਹ ਬੰਦਾ ਉੱਥੇ ਮੱਥਾ ਟੇਕਦਾ ਡਿੱਗ ਗਿਆ ਤੇ ਖਤਮ ਹੋ ਗਿਆ।
ਓ ਗੋਡ।
ਉਹਨੂੰ ਸਾਇਲੈਂਟ ਅਟੈਕ ਆ ਗਿਆ ਹਨਾ।
ਹੂੰ ਹੂੰ
32 ਕੁ ਸਾਲ ਦਾ ਮੁੰਡਾ ਸੀ, ਯੰਗ ਸੀ। ਅਸੀਂ ਸਾਰੇ ਬਹੁਤ ਅਪਸੈਟ ਹੋ ਗਏ ਹਨਾ। ਤੇ ਮੈਨੂੰ ਅੱਜ ਵੀ ਯਾਦ ਹੈ ਨਾ, ਦੇਬੀ ਭਾਜੀ ਨੇ ਰੋਂਦਿਆਂ ਨੇ ਇਹ ਗੱਲ ਕਹੀ ਸੀ, ਕਹਿੰਦੇ ਯਾਰ ਹੁਣ ਕਿੱਦਾਂ ਰੋਕਾਂ ਜਾਂਦੇ ਸੱਜਣਾ, ਆਹੀ ਆ ਜਿਹੜਾ ਕੱਲ੍ਹ ਤੈਨੂੰ ਕਹੀ ਜਾਂਦਾ ਸੀ ਚੁੱਕ ਕੇ ਬਾਈ ਗਾਣਾ ਬਹੁਤ ਖਰਾਬ ਭਾਜੀ, ਇਹਦੇ ਨਾਲੋਂ ਉਤਲੀ ਗੱਲ ਕੋਈ ਨਹੀਂ ਸਕਦੀ, ਇਹੀ ਗਾਣਾ ਸੀ ਕਿੰਜ ਰੋਕਾਂ ਅੱਗੇ ਖੜ੍ਹ ਕੇ ਜਾਂਦੇ ਸੱਜਣਾ ਨੂੰ।
ਹੂੰ
ਹੁਣ ਉਹਦੇ 'ਚ ਇੱਕ ਸ਼ੇਰ ਜਿਹੜਾ ਦੁਬਾਰਾ ਭਾਜੀ ਨੇ ਲਿਖਿਆ ਸੀ, ਪਹਿਲਾਂ ਲਿਖਿਆ ਹੋਇਆ ਸੀ ਇਹ, ਪਹਿਲਾਂ ਗਜ਼ਲ ਲਿਖੀ ਹੋਈ ਸੀ ਵੀ ਗਲੀ ਵਿੱਚੋਂ ਤਾਂ ਹੱਸ ਕੇ ਵਿਦਿਆ ਕਰ ਦਿੱਤੇ ਹਨਾ, ਪਰ ਰੋਇਆ ਅੰਦਰ ਵੜ ਕੇ ਜਾਂਦੇ ਸੱਜਣਾ ਨੂੰ।
ਹੂੰ। ਵਿਦਿਆ ਕਰ ਦਿੰਦੇ, ਅੰਦਰ ਵੜ ਕੇ ਜਾਂਦੇ ਸੱਜਣਾ।
ਕੈਸਾ ਉਹ ਹਰੇਕ ਤੇ ਲਾਗੂ ਹੋ ਜਾਂਦਾ ਹਰ ਜਗ੍ਹਾ ਤੇ।
ਹੂੰ।
ਇਹ ਨਹੀਂ ਵੀ ਉਹ ਸਿਰਫ ਕੁੜੀ ਮੁੰਡੇ ਦੇ ਪਿਆਰ ਦੀ ਗੱਲ ਹੈ, ਵਿਛੋੜੇ ਦੀ, ਨਹੀਂ, ਆਪਣਾ ਕੋਈ ਵੀ ਰਿਸ਼ਤਾ ਤੁਹਾਡੇ ਤੋਂ ਜਦੋਂ ਕੋਈ ਜੁਦਾ ਹੋ ਜਾਂਦਾ, ਦੂਰ ਹੋ ਜਾਂਦਾ, ਇਹ ਗਾਣੇ ਤੁਹਾਨੂੰ ਉਦੋਂ ਇੱਦਾਂ ਲੱਗਦੇ ਵੀ ਮੇਰੇ ਕਿਸੇ ਵੀ ਥਾਂ ਤੇ ਉਹ ਮੇਰੇ ਮਰਹਮ ਦਾ ਕੰਮ ਕਰਦੇ ਆ, ਮੇਰੇ ਲਈ ਸਾਥ।
ਮੈਂ ਨਾ ਯਾਰੀ ਬਾਰੇ ਅਕਸਰ ਗੱਲ ਕਰਦਾ ਹੁੰਦਾ, ਜਿਵੇਂ ਤੁਸੀਂ ਤੇ ਦੇਬੀ ਭਾਜੀ ਹੋ, ਮਤਲਬ ਇੱਕ ਸਿੱਕੇ ਦੇ ਜਿਵੇਂ ਦੋ ਹੁੰਦੇ ਆ ਪਹਿਲੂ ਹੁੰਦੇ ਆ ਹਨਾ, ਤੇ ਇੰਨਾ ਨਿਭਣਾ, ਇੰਨੀ ਯਾਰੀ, ਦੌਰ ਵੀ ਪੈਸੇ ਵਾਲਾ, ਕਦੇ ਟਕੇ ਦੇ ਵੀ ਲਿਹਾਜ਼ ਨਹੀਂ ਰਹਿੰਦੀ, ਵਿਗੜ ਜਾਂਦੀ ਆ, ਇੰਨੀ ਨਿਮਰਤਾ, ਇੰਨਾ ਪਿਆਰ, ਬਾਬਾ ਜੀ ਤੋਂ ਬਿਨਾਂ ਗੱਲ ਨਹੀਂ, ਇਹ ਸਾਰਾ ਕੁਝ ਕਿਵੇਂ?
ਜੀ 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 ਜੀ। ਨਹੀਂ, ਇਹ ਦੇਖੋ, ਪਹਿਲੀ ਗੱਲ ਤਾਂ ਇਹ ਕੰਮ ਆ ਬਈ ਸਾਡੇ ਬਜ਼ੁਰਗਾਂ ਦਾ ਜਿਹੜਾ ਆਸ਼ੀਰਵਾਦ ਹੈ ਨਾ, ਉਹ ਹਮੇਸ਼ਾ ਤੁਹਾਡੇ ਨਾਲ ਚੱਲਦਾ, ਤੁਹਾਡੇ ਗੁਰੂ ਦਾ ਆਸ਼ੀਰਵਾਦ ਤੁਹਾਡੇ ਨਾਲ ਚੱਲਦਾ।
ਹੂੰ ਬਿਲਕੁਲ। ਹੂੰ
ਇੱਕ ਤੁਸੀਂ ਜਦੋਂ ਗੁਰੂ ਵੱਲੋਂ ਇੱਕ ਪਾਸੇ ਹੁੰਦੇ ਆ, ਇੱਕ ਥਾਂ ਤੇ ਹੁੰਦੇ ਆ, ਇੱਕ ਉਹ ਭਾਜੀ ਲੈਜੈਂਡ ਨੇ, ਇੱਕ ਰੁਤਬਾ, ਇੱਕ ਜਦੋਂ ਤੁਸੀਂ ਨਾ ਡੀਪ ਕਿਸੇ ਨੂੰ ਅੰਦਰੋਂ ਜਾਣਨ ਲੱਗ ਜਾਂਦੇ ਆ, ਮੈਨੂੰ ਲੱਗਦਾ ਤੁਹਾਡਾ ਸਤਿਕਾਰ ਵੱਧ ਜਾਂਦਾ ਉਸ ਚੀਜ਼ ਲਈ।
ਹੂੰ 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 ਹੂੰ
ਮੈਂ ਸਿਰਫ ਇਹ ਭਾਜੀ ਨੂੰ ਵੀ ਇੱਦਾਂ ਪਤਾ ਆ, ਉਹਨਾਂ ਨੂੰ ਵੀ ਪਤਾ ਆ, ਸਾਨੂੰ ਵੀ ਪਤਾ, ਅਸੀਂ ਸਿਰਫ ਇਸ ਕਰਕੇ ਨਹੀਂ ਜੁੜੇ ਹੋਏ ਵੀ ਸਿਰਫ ਗਾਣੇ ਕਰਕੇ।
ਹੂੰ
ਮੈਨੂੰ ਬਹੁਤ ਬੰਦੇ ਕਹਿੰਦੇ ਨੇ ਵੀ ਭਾਜੀ ਗਾਣਾ ਤੈਨੂੰ ਹੀ ਕਿਉਂ ਦਿੰਦੇ ਨੇ, ਹੋਰ ਕਾਹਤੇ ਨਹੀਂ ਦਿੰਦੇ, ਹੈ ਨਾ, ਹੈ ਨਾ।
ਹੂੰ। ਹਾਂ ਬਿਲਕੁਲ, ਬਾਕੀ ਲਈ ਤਾਂ ਦਰਵਾਜ਼ੇ ਹੀ ਬੰਦ ਵਾਲੀ ਗੱਲ ਆ।
ਪਰ ਮੈਂ ਇਹ ਕਹਿੰਦਾ ਹੁੰਦਾ ਵੀ ਨਹੀਂ, ਮੇਰੇ ਲਈ ਤਾਂ ਮੈਂ ਤਾਂ ਮੇਰੇ ਉਹ ਬਾਪ ਸਮਾਨ ਵੀ ਨੇ, ਮੇਰੇ ਯਾਰ ਵੀ ਨੇ, ਮੇਰੇ ਭਰਾ ਵੀ ਨੇ, ਹਮੇਸ਼ਾ ਉਹਨਾਂ ਦੀ ਰਿਸਪੈਕਟ ਕਰਦੇ ਹਾਂ।
ਹੂੰ
ਮੈਨੂੰ ਐਂ ਲੱਗਦਾ ਹੁੰਦਾ ਵੀ ਮੈਂ ਉਹਨਾਂ ਦੇ ਕੋਲ ਬੈਠਾ, ਜਿਹੜੀ ਚੀਜ਼ ਕਦੀ ਉਹਨਾਂ ਨੂੰ ਲੱਗਦੀ ਆ, ਜਦੋਂ ਉਹਨਾਂ ਦੇ ਦਿਲ 'ਚ ਆਉਂਦਾ ਵੀ ਆ ਜਰਾ ਤੂੰ ਗਾਈ ਓਏ, ਆ ਤੂੰ ਕਰੀ ਓਏ, ਤੇ ਮੈਨੂੰ ਐਂ ਲੱਗਦਾ ਹੁੰਦਾ ਮੈਂ ਐਂ ਕਰਕੇ ਲੈਣਾ।
ਹੂੰ। ਹਾਂ
ਸੱਚੀ ਮੈਂ ਬਹੁਤੀ ਵਾਰੀ ਇਹ ਕਹਿੰਦਾ ਵੀ ਮੈਨੂੰ ਐਂ ਨਹੀਂ ਲੱਗਦਾ ਮੈਂ ਪ੍ਰਸ਼ਾਦ ਲੈ ਲਿਆ, ਤੇ ਉਹ ਗਾਣਾ ਵੀ ਮੇਰੇ ਲਈ ਓਡਾ ਹੀ ਕੰਮ ਕਰਕੇ ਜਾਂਦਾ।
ਹਾਂ।